ਤੀਸਰੇ ਗੁਰੂ ਅਮਰਦਾਸ ਜੀ ਦੀ ਬਾਣੀ ਦਾ ਸ਼ਬਦ ਹੈ, ਜੋ ਸੋਰਠ ਰਾਗ 'ਚ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ। ਗੁਰਬਾਣੀ ਦੀ ਇਹ ਤੁਕ ਲਿਖੀ ਤੀਜੇ ਪਾਤਸ਼ਾਹ ਜੀ ਨੇ, ਜਿਸ ਦਾ ਅਰਥ ਹੈ ਕਿ ਜੋ ਵੀ ਵਿਅਕਤੀ ਗੁਰੂ ਦੇ ਭਾਣੇ 'ਚ ਆਉਂਦਾ ਹੈ, ਗੁਰੂ ਦੀ ਰਜ਼ਾ 'ਚ ਰਹਿੰਦਾ ਹੈ, ਉਹ ਗੁਰੂ ਦਾ ਸਿੱਖ ਵੀ ਆ, ਗੁਰੂ ਦਾ ਮਿੱਤਰ ਵੀ ਆ, ਗੁਰੂ ਦਾ ਰਿਸ਼ਤੇਦਾਰ ਵੀ ਹੈ, ਬੰਧਪ ਹੈ। ਤੇ ਇਸ ਦਾ ਅਮਲੀ ਰੂਪ ਦਾ ਨਜ਼ਾਰਾ ਪੇਸ਼ ਹੋ ਰਿਹਾ ਅਨੰਦਪੁਰ ਸਾਹਿਬ ਦੀ ਧਰਤੀ ਤੇ, ਜਿੱਥੇ ਦਸ਼ਮੇਸ਼ ਗੁਰੂ ਜੀ ਰੱਬੀ ਰਜ਼ਾ 'ਚ ਵਿਚਰਦੇ ਹੋਏ ਵੱਡੇ ਇਕੱਠ 'ਚ ਪੰਜ ਸਿਰਾਂ ਦੀ ਮੰਗ ਕਰਦੇ ਨੇ ਤੇ ਸਿਰ ਦੇਣ ਵਾਲਿਆਂ ਦੇ ਜਾਤ, ਮਜ਼ਹਬ, ਧਰਮ, ਵਿਚਾਰ ਨੂੰ ਪਾਸੇ ਰੱਖ ਕੇ ਉਹਨਾਂ ਨੂੰ ਆਪਣੇ ਭਾਈ ਵੀ ਬਣਾਉਂਦੇ ਨੇ, ਆਪਣੇ ਪਿਆਰੇ ਵੀ ਬਣਾਉਂਦੇ ਨੇ ਤੇ ਖੁਦ ਉਹਨਾਂ ਦੇ ਚੇਲੇ ਵੀ ਬਣ ਜਾਂਦੇ ਨੇ।